ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਿੱਖਾਂਗੇ ਜੀ ਇੰਗਲਿਸ਼ ਦੇ ਕੁਝ ਨਵੇਂ ਸੈਂਟੈਂਸ, ਡੇਲੀ ਕਨਵਰਸੇਸ਼ਨ, ਭਾਵ ਰੋਜ਼ਾਨਾ ਜੀਵਨ ਵਿੱਚ ਹੋਣ ਵਾਲੀ ਗੱਲਬਾਤ। ਸੋ ਸਭ ਤੋਂ ਪਹਿਲਾਂ, ਮੈਂ ਤੁਹਾਨੂੰ ਦੇਖ ਕੇ ਬਹੁਤ ਖੁਸ਼ ਹਾਂ ਜਾਂ ਮੈਨੂੰ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ। I am so glad to see you. I am so happy to see you, ਇਹ ਵੀ ਕਹਿ ਸਕਦੇ ਹਾਂ। ਦੂਸਰਾ ਜੀ, ਮੈਂ ਕੁਝ ਮਿੰਟਾਂ ਵਿੱਚ ਉੱਥੇ ਪਹੁੰਚ ਜਾਵਾਂਗਾ। I will be there in a few minutes. ਮੈਨੂੰ ਫੋਨ ਕਿਤੇ ਵੀ ਨਹੀਂ ਮਿਲ ਰਿਹਾ ਜਾਂ ਮੈਂ ਫੋਨ ਲੱਭ ਰਿਹਾ ਬਟ ਮੈਨੂੰ ਕਿਤੇ ਫੋਨ ਨਹੀਂ ਮਿਲ ਰਿਹਾ। I can't find my phone anywhere. ਕੀ ਤੁਸੀਂ ਮੈਨੂੰ ਇੱਕ ਕਲਮ, ਪੈਨ ਦੇ ਸਕਦੇ ਹੋ? Can you lend me a pen ਜਾਂ can you give me a pen? ਮੈਂ ਗਲਤਫਹਿਮੀ ਲਈ ਮਾਫੀ ਚਾਹੁੰਦਾ ਹਾਂ। ਕਈ ਵਾਰ ਤਾਂ ਆਪਣੇ ਤੋਂ ਕੋਈ ਗਲਤਫਹਿਮੀ ਹੋ ਜਾਂਦੀ ਜਾਂ ਕਿਸੇ ਕਾਰਨ ਕੋਈ ਗਲਤੀ ਹੋ ਜਾਂਦੀ ਹੈ, ਤਾਂ I am sorry for the misunderstanding. ਕੀ ਤੁਸੀਂ ਅੱਜ ਦੀ ਖਬਰ ਦੇਖੀ ਹੈ ਜਾਂ ਕੀ ਤੁਸੀਂ ਅੱਜ ਦੀ ਖਬਰ ਪੜ੍ਹੀ ਹੈ? Did you watch the news today? ਤੇ ਲਾਸਟ ਹੈ ਆਪਣੇ ਕੋਲ ਜੀ, ਮੈਨੂੰ ਕੁਝ ਕਰਿਆਨੇ ਦੇ ਸਮਾਨ ਖਰੀਦਣ ਦੀ ਲੋੜ ਹੈ। I need to buy some grocery. ਠੀਕ ਹੈ ਜੀ, ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆ ਗਿਆ ਹੋਵੇਗਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ, ਜੇ ਖਾਸ ਕਰ ਜਿਹੜੇ ਇੰਗਲਿਸ਼ ਸਿੱਖਣਾ ਚਾਹੁੰਦੇ ਹੋ। ਸੋ ਮਿਲਦੇ ਕਿਸੇ ਨਵੀਂ ਜਾਣਕਾਰੀ ਦੇ ਨਾਲ।